ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬੇ, ਤੇਲ ਤੇ ਮੁੱਕ ਗਿਆ ਸੀ ਗੱਡੀ 'ਚ, ਤੇ ਹੈਗਾ ਜੇ ਪਿਆਰਿਓ? ਧੰਨ ਗੁਰੂ ਰਾਮਦਾਸ। ਤੇ ਇੱਧਰ ਹੀ ਵੇਚਦੇ ਫਿਰ ਡੀਜ਼ਲ? ਅਸੀਂ ਤੁਹਾਨੂੰ ਵੇਖ ਕੇ ਖੜੇ ਸੀ ਬਾਬਿਓ ਕਿ ਨਹੀਂ, ਚਾਹ ਪਾਣੀ ਤੁਹਾਨੂੰ, ਤੁਹਾਡੇ ਦਰਸ਼ਨ।
ਚਾਹ ਪਾਣੀ।
ਤੁਸੀਂ ਅਰਦਾਸ ਬੇਨਤੀ ਕਰਿਓ ਸ਼ਹੀਦ ਸਿੰਘਾਂ ਨੂੰ, ਠੀਕ ਹੈ ਨਾ, ਕਿ ਸ਼ਹੀਦ ਸਿੰਘ ਸਹਾਈ ਹੋਣ। ਅਰਦਾਸ ਬੇਨਤੀ ਕਰਿਓ ਮਹਾਰਾਜ ਨੂੰ, ਅਕਾਲ ਨੂੰ, ਮਹਾਕਾਲ ਨੂੰ ਅਰਦਾਸ ਬੇਨਤੀ ਕਰਿਓ ਕਿ ਚੜ੍ਹਦੀ ਕਲਾ ਦੀ ਸਾਡੀ ਵੀ, ਤੇ ਜਿਹੜੇ ਕਾਰਜ ਲਈ ਅਸੀਂ ਇੱਕ ਤੁਰੇ ਆ, ਸਤਿਗੁਰੂ ਸਹਾਈ ਹੋਣ ਤੇ ਸਿੱਖਾਂ ਦੇ ਅਸੀਂ ਸਹਾਈ ਹੁੰਦੇ ਰਹੀਏ। ਠੀਕ ਹੈ ਜੀ। ਤੇ ਆਪ ਜੀ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਅਸੀਂ ਕਰਾਂਗੇ। ਤੇ ਸਿੰਘੋ, ਆਹ ਦੇਖ ਲਓ, ਬਾਬਾ ਜੀ ਹੋਣੀ ਆਹ ਵੇਚਦੇ ਆ। ਤੇ ਮੈਂ ਉਹੀ ਕਹਿਣਾ ਹੁੰਦਾ ਕਿ ਜਿਹੜਾ ਅਪੰਗ ਉਹ ਆ ਜਿਹੜਾ ਬੰਦਾ ਕੰਮ ਨਾ ਕਰੇ। ਆਹ ਦੇਖ ਲਓ, ਇੱਕ ਲੱਤ ਨਹੀਂ ਹੈਗੀ। ਬਾਬਾ ਜੀ, ਕਦੀ ਹੋਇਆ ਨਹੀਂ ਮਨ 'ਚ ਕਿ ਲੱਤ ਨਹੀਂ ਹੈਗੀ? ਤੇ ਕਦੀ ਹੋਇਆ ਨਹੀਂ ਮਨ 'ਚ ਕਿ ਕੋਈ ਨਹੀਂ, ਸਭ ਚੜ੍ਹਦੀ ਕਲਾ, ਚੜ੍ਹਦੀ ਕਲਾ। ਜਿਨ੍ਹਾਂ ਨੇ ਕੰਮ ਕਰਨੇ ਆ, ਦੇਖ ਲਓ ਤੁਹਾਡੇ ਸਾਹਮਣੇ ਅਸੀਂ ਬਾਬਾ ਜੀ ਨੂੰ ਵੇਖ ਕੇ ਖੜੇ ਹਾਂ। ਦੇਖ ਲਓ ਚੜ੍ਹਦੀ ਕਲਾ ਸਿੱਖਾਂ ਦੀ। ਗੁਰੂ ਸਾਹਿਬ ਆਪ ਸਹਾਈ ਹੁੰਦੇ। ਸ਼ਹੀਦ ਸਿੰਘ ਹੈਗੇ ਆ ਜੀ ਜਿਹੜੇ ਨਾਲ ਖੜਦੇ ਆ। ਹੈਗੇ ਜੀ ਸ਼ਹੀਦ ਸਿੰਘ, ਹੈਗੇ ਆ ਜੀ?
ਬੁੱਢਾ ਦਲ ਦੇ ਸਿੰਘ ਸਾਰੇ ਮੇਰੇ।
ਬੁੱਢਾ ਦਲ ਦੇ ਸਾਰੇ ਸ਼ਹੀਦ ਸਿੰਘ ਤੁਹਾਡੇ ਨਾਲ ਹੀ ਆ। ਚਲੋ ਠੀਕ ਹੈ, ਠੀਕ ਹੈ ਜੀ ਬਾਈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।